ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਇੱਕ ਕਹਾਵਤ ਕਹਿੰਦੇ ਹੁਣ ਸੱਚ ਹੋਣ ਵਾਲੀ ਹੈ। ਗੁਰੂ ਗੋਬਿੰਦ ਸਿੰਘ ਰਿਫਾਇਨਰੀ ਵੱਲੋਂ ਨੇੜਲੇ ਪਿੰਡਾਂ ਦੇ ਵਿੱਚ ਕੈਂਪ ਲਾਏ ਜਾਂਦੇ ਨੇ। ਪਿੰਡ ਮਲਕਾਣੇ ਕੱਲ੍ਹ ਇੱਕ ਕੈਂਪ ਲੱਗਿਆ ਸੀ, ਜਿੱਥੇ ਕੈਂਪ ਦੇ ਵਿੱਚ ਇੱਕ ਪੱਤਰਕਾਰ ਤੇ ਇੱਕ ਸਰਪੰਚ ਵੱਲੋਂ ਬਿੱਲ ਮੰਗਿਆ ਗਿਆ ਸੀ, ਦਵਾਈਆਂ ਵੰਡਣ ਦਾ ਹਿਸਾਬ ਮੰਗਿਆ ਗਿਆ ਤਾਂ ਉਹਨਾਂ ਨੇ ਇਨਕਾਰ ਕਰ ਦਿੱਤਾ। ਇਹਦਾ ਵੱਡਾ ਕਾਰਨ ਕੀ ਆ, ਅੱਜ ਦੱਸਾਂਗੇ। ਕਿਵੇਂ ਇੱਕ ਲੱਖ ਰੁਪਏ ਦੀ ਚੀਜ਼ ਨੂੰ ਪੰਜ ਪੰਜ ਲੱਖ ਦੀ ਬਣਾਉਂਦੇ ਨੇ, ਬਰੀਕੀ ਨਾਲ ਕਰਾਂਗੇ ਗੱਲਬਾਤ। ਤਲਵੰਡੀ ਸਾਬੋ ਦੇ ਨੇੜਲੇ ਪਿੰਡ ਬਿਮਾਰੀਆਂ ਦਾ ਸਾਹਮਣਾ ਇਹ ਪਿੰਡ ਕਰ ਰਹੇ ਨੇ, ਬਿਮਾਰੀਆਂ ਦਾ ਸਾਹਮਣਾ ਇਹਨਾਂ ਪਿੰਡਾਂ ਨੂੰ ਕਰਨਾ ਪੈ ਰਿਹਾ ਗਾ। ਪ੍ਰਦੂਸ਼ਣ ਹੈ ਜਿਹੜਾ ਇਹਨਾਂ ਪਿੰਡਾਂ ਨੂੰ ਝੱਲਣਾ ਪੈ ਰਿਹਾ ਗਾ, ਸਾਹ ਦੀ ਸਮੱਸਿਆ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਝੱਲਣੀ ਪੈ ਰਹੀ ਹੈ। ਪਰ ਪੈਸਾ ਕਿੱਥੇ ਜਾ ਰਿਹਾ? ਬਣਦਾ ਪੈਸਾ ਜਿਹੜਾ ਪਿੰਡਾਂ ਨੂੰ ਕਿਵੇਂ ਇਹ ਮੂਰਖ ਬਣਾਉਂਦੇ ਨੇ, ਇੱਕ ਮਲੱਪਾਂ ਦੀਆਂ ਗੋਲੀਆਂ ਤੇ ਚਿੱਚੜਾਂ ਦੀ ਦਵਾਈ ਦੇ ਕੇ ਲੋਕਾਂ ਨੂੰ ਕਿਵੇਂ ਪਿੱਛੇ ਲਾਉਂਦੇ ਨੇ, ਬਰੀਕੀ ਨਾਲ ਦਿਖਾਵਾਂਗੇ। ਲਿਸਟ ਦਿਖਾ ਰਹੇ ਹਾਂ। ਕਹਿੰਦੇ ਵੀਹ ਇੱਕੀ ਦੇ ਵਿੱਚ ਉੱਨੀ ਕਰੋੜ ਰੁਪਈਆ ਪਿੰਡਾਂ ਤੇ ਲਾਇਆ, ਇੱਕੀ ਬਾਈ ਦੇ ਵਿੱਚ ਗਿਆਰਾਂ, ਬਾਈ ਤੇਈ ਦੇ ਵਿੱਚ ਬਾਈ ਤੇ ਤੇਈ ਚੌਵੀ ਦੇ ਵਿੱਚ ਛਿਆਹਠ ਕਰੋੜ ਰੁਪਈਆ। ਛਿਆਹਠ ਕਰੋੜ ਰੁਪਈਆ ਐ ਨਹੀਂ ਹੋ ਜਾਂਦਾ। ਇੱਥੇ ਧੰਨਵਾਦ ਵੀ ਕਰਦਿਆਂ ਮੈਂ ਮੌਕੇ ਦੀ ਵਿਧਾਇਕਾ ਪ੍ਰੋਫੈਸਰ ਬਲਜਿੰਦਰ ਕੌਰ ਦਾ, ਜਿਹਨੇ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਚੱਕਿਆ ਸੀ। ਉਸ ਤੋਂ ਬਾਅਦ ਇਹ ਛਿਆਹਠ ਕਰੋੜ ਰੁਪਈਆ ਇਹਨਾਂ ਨੇ ਕੀਤਾ, ਪਰ ਛਿਆਹਠ ਕਰੋੜ ਰੁਪਈਆ ਪਿੰਡਾਂ ਤੇ ਲੱਗਿਆ ਨਹੀਂ। ਇਹ ਲਾਉਂਦੇ ਕਿਵੇਂ ਐ, ਕਿਵੇਂ ਲੱਖ ਰੁਪਈਏ ਦੀ ਚੀਜ਼ ਨੂੰ ਪੰਜ ਲੱਖ ਦਾ ਬਿੱਲ ਬਣਾ ਕੇ ਦਿਖਾਉਂਦੇ ਨਾ। ਇਸ ਤਰੀਕੇ ਦੇ ਨਾਲ ਪਿੰਡਾਂ ਦੇ ਨਾਲ ਕਿਵੇਂ ਧੱਕਾ ਕਰ ਰਹੀ ਹੈ ਰਿਫਾਇਨਰੀ, ਬਰੀਕੀ ਨਾਲ ਦੇਖੋ। ਤੁਹਾਡੇ ਨਾਲ ਲਿਸਟਾਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਇੱਕ ਇੱਕ ਚੀਜ਼ ਦਾ ਬਿੱਲ ਹੈ, ਕਿੰਨਾ ਕਿੰਨਾ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਰੁਪਈਆਂ ਦਾ ਇਹ ਘਪਲਾ ਕਰ ਰਹੇ ਹੈ। ਮੌਕੇ ਦੀ ਵਿਧਾਇਕਾ ਪ੍ਰੋਫੈਸਰ ਬਲਜਿੰਦਰ ਕੌਰ ਤੇ ਭਗਵੰਤ ਸਿੰਘ ਮਾਨ ਨੂੰ ਇੱਕ ਬੇਨਤੀ ਜ਼ਰੂਰ ਕਰ ਦਈਏ ਕਿ ਇਸ ਚੀਜ਼ ਵੱਲ ਜ਼ਰੂਰ ਧਿਆਨ ਦਿੱਤਾ ਜਾਵੇ ਤੇ ਲੋਕਾਂ ਦੇ ਨਾਲ ਜਿਹੜਾ ਇਹ ਧੱਕਾ ਹੋ ਰਿਹਾ ਹੈ, ਇਹਦੀ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਲੋਕਾਂ ਨੂੰ ਇਨਸਾਫ ਦਿਵਾਇਆ ਜਾਵੇ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਚਾਹੁੰਦੇ ਹੋ ਵੀ ਰਿਫਾਇਨਰੀ ਦਾ ਜਿੰਨਾ ਹੱਕ ਹੈ ਸਾਨੂੰ ਮਿਲਣਾ ਚਾਹੀਦਾ ਹੈ, ਉਸ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ।
ਸਾਡੇ ਜੀ ਅਸੀਂ ਪਿੰਡ ਵੱਲੋਂ ਤੇ ਗ੍ਰਾਮ ਪੰਚਾਇਤ ਵੱਲੋਂ ਮੰਗ ਹੈ ਵੀ ਸਾਡੇ ਇਹੋ ਜਿਹਾ ਕੁਛ ਸਾਨੂੰ ਕੁਛ ਨਹੀਂ ਚਾਹੀਦਾ। ਜਿਹੜੇ ਆ ਪਲਾਸਟਿਕ ਦੇ ਲਾ ਜਾਂਦੇ ਆ, ਚਾਲੀ ਹਜ਼ਾਰ ਦੀ ਚੀਜ਼ ਹੁੰਦੀ ਹੈ, ਪੰਜ ਪੰਜ ਲੱਖ ਬਿੱਲ ਪਾਈ ਜਾਂਦੇ ਆ। ਅਸੀਂ ਕਦੇ ਨਹੀਂ ਮੰਗਦੇ ਇਹੋ ਜਿਹਾ ਕੁਛ। ਸਾਡੇ ਜੇ ਬਣਾਉਣਾ ਹੈ ਤਾਂ ਚੰਗੀ ਚੀਜ਼ ਬਣਾਉਣ। ਹੁਣ ਸਾਡੇ ਵਾਟਰ ਬਾਕਸ ਦਾ ਡੱਗ ਹੈ, ਉਹ ਅਸੀਂ ਸਾਰੇ ਸਿਸਟਮ ਚਾਹੀਦੇ ਆ। ਇੱਥੋਂ ਸਾਨੂੰ ਅਸੀਂ ਨਹੀਂ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਬੇਸ਼ੱਕ ਬੰਦ ਕਰ ਦੇਣ, ਨਾ ਦੇਣ ਸਾਨੂੰ ਕੋਈ ਚੀਜ਼।
ਮੈਂ ਗੁਰਤੇਜ ਸਿੰਘ, ਮੈਂਬਰ ਪਿੰਡ ਗੁਰਥੜੀ। ਮੇਰੇ ਨਾਲ ਇਸ ਟਾਈਮ ਪੰਚਾਇਤ ਮੌਜੂਦ ਹੈ ਜੀ, ਸਰਪੰਚ ਸਾਹਿਬ ਵੀ ਮੌਜੂਦ ਨੇ ਜੀ। ਰਿਫਾਈਨਰੀ ਵੱਲੋਂ ਕੋਈ ਸੱਦਾ ਪੱਤਰ ਨਹੀਂ ਆਈ। ਉਹਨਾਂ ਨੇ ਅ, ਬਿਨਾਂ ਮੰਗ ਦਿੱਤੇ ਹੋਏ ਝੂਲੇ ਦਿੱਤੇ ਗਏ ਹੈ, ਜੋ ਕਿ ਇਹ ਅ, ਇਹਦੇ ਵਿੱਚ ਕੋਈ ਲੋਹਾ ਨਹੀਂ, ਸਾਰੀ ਪਲਾਸਟਿਕ ਦਾ ਹੀ ਹੈ ਜੀ। ਇਹਦੇ ਲਗਭਗ ਉਹਨਾਂ ਨੇ ਅਹ ਸਮਾਨ ਲੱਖ ਰੁਪਏ ਦਾ ਹੋਇਆ ਜੀ, ਕੋਈ ਬਿੱਲ ਨਹੀਂ ਦਿੱਤਾ ਹੋਇਆ ਜੀ। ਇਹ ਆ ਬਿੱਲ 'ਚ ਇਹ ਸਾਢੇ ਤਿੰਨ ਜਾਂ ਚਾਰ ਲੱਖ ਰੁਪਏ ਪਾ ਕੇ ਪੇਸ਼ ਕਰਨਗੇ ਜੀ। ਪੰਚਾਇਤ ਨੂੰ ਕੋਈ ਪੁੱਛਿਆ ਗਿਆ ਨਹੀਂ, ਨਾ ਪੰਚਾਇਤ ਨੂੰ ਬੁਲਾਇਆ ਗਿਆ ਜੀ। ਤੇ ਪ- ਰਿਫਾਇਨਰੀ ਇਹ ਕੰਮਾਂ ਤੋਂ ਬਾਜ਼ ਆ ਜੇ, ਨਹੀਂ ਅਸੀਂ ਸਖਤ ਸੰਘਰਸ਼ ਵਿੱਢਾਂਗੇ ਜੀ।
ਜੀ, ਇਹ ਜਿਹੜਾ ਰਿਫਾਇਨਰੀ ਸਮਾਨ ਰੱਖਦੀ ਹੈ ਜੀ, ਇਹ ਇਹ ਪੰਚਾਇਤ ਦੀ ਬਿਨਾਂ ਸਲਾਹ ਤੋਂ ਰੱਖਿਆ ਜਾ ਰਿਹਾ ਜੀ। ਸਾਨੂੰ ਇਹਦੀ ਕੋਈ ਹਜੇ ਲੋੜ ਨਹੀਂ ਬਹੁਤੀ। ਸਾਡੇ ਜਿਹੜੇ ਮੁੱਢਲੀਆਂ ਜ਼ਰੂਰਤਾਂ ਨੇ, ਜਿਵੇਂ ਪਾਣੀ ਦੀ ਹੈ, ਨਿਕਾਸੀ ਦੀ ਹੈ, ਉਹ ਪ੍ਰੋਬਲਮਾਂ ਵੱਡੀਆਂ ਜੀ ਸਾਡੀਆਂ। ਇਹ ਹੁਣ ਬਿੱਲ ਪਾ ਦਿੰਦੇ ਆ ਪੰਜ ਪੰਜ ਛੇ ਲੱਖ ਦਾ ਜੀ, ਇਹ ਲੱਖ ਦਾ ਸਮਾਨ ਤੋਂ ਥੱਲੇ ਹੈ ਜੀ ਸਾਰਾ ਇਹ। ਵੀ ਪੰਚਾਇਤ ਨਾਲ ਰਲ ਕੇ ਕੋਈ ਸਲਾਹ ਕਰਕੇ ਸਾਡੇ ਨਾਲ ਫੇਰ ਚੱਲਿਆ ਜਾਵੇ। ਤੇ ਹੁਣ ਸਾਡੀ ਬਿਨਾਂ ਮਰਜ਼ੀ ਤੋਂ ਸਾਰਾ ਕੁਝ ਬਣਿਆ ਹੋਇਆ ਜੀ। ਉਹ ਬਾਥਰੂਮ ਬਣੇ ਉੱਧਰ, ਉਹ ਵੀ ਬਿਨਾਂ ਮਰਜ਼ੀ ਤੋਂ ਗਰਾਊਂਡ ਦੀ ਜੜ ਕੱਢਤੀ। ਇੱਧਰ ਬਣਾਤੇ ਤਿੰਨ ਤਾਂ ਬਾਥਰੂਮ ਬਣਾਤੀ। ਪ੍ਰਾਇਮਰੀ ਦਾ ਜੋ ਸਕੂਲ ਆ, ਬਿਲਡਿੰਗ ਅੱਠਵੀਂ ਦੀ ਹੈਗੀ ਇੱਥੇ ਜੀ। ਜਿਹੜੀਆਂ ਚੀਜ਼ਾਂ ਦੀ ਲੋੜ ਆ, ਉਹ ਸਾਨੂੰ ਮਿਲ ਨਹੀਂ ਰਹੀਆਂ, ਬੇਫਾਲਤੂ ਸਮਾਨ ਛੱਡ ਜਾਂਦੇ ਆ। ਇਹ ਟੀਚਰਾਂ ਨਾਲ ਰਲ ਕੇ ਕਰ ਲੈਂਦੇ ਜਾਂ ਕਿਸੇ ਨਾਲ ਵੀ ਕਰਦੇ ਆ, ਸਾਨੂੰ ਨਹੀਂ ਇਹਦੇ ਬਾਰੇ ਪਤਾ।
ਪੀਣ ਵਾਲੇ ਪਾਣੀ ਦਾ ਨਿਕਾਸ
ਪੀਣ ਵਾਲੇ ਪਾਣੀ ਦਾ ਵਾਟਰ ਬਾਕਸ ਦਾ ਅਸੀਂ ਮਿੰਨਤਾਂ ਕਰ ਰਹੇ ਉਹਨਾਂ ਨੇ ਵੀ ਉਹ ਸਾਨੂੰ ਦਿਓ, ਉਹ ਅੱਗੇ ਤੁਸੀਂ ਆਪ ਕਰੋ। ਜਿਹੜੀ ਚੀਜ਼ ਦੀ ਸਾਨੂੰ ਲੋੜ ਆ, ਉਹ ਨਹੀਂ ਮਿਲ ਰਹੀ ਆ, ਬੇਫਾਲਤੂ ਦੇ ਸਮਾਨ ਮਿਲਦੇ ਆ। ਇਹਨਾਂ ਦੇ ਬਿੱਲ ਪੰਜ ਪੰਜ ਛੇ ਛੇ ਲੱਖ ਦੇ ਠੋਕੇ ਪਿਆ, ਸਮਾਨ ਉਹਨਾਂ ਦਾ ਹੈ ਨਹੀਂ ਇਹ। ਇਹੀ ਬੇਨਤੀ ਹੈ ਜੀ ਸਾਡੇ ਨੂੰ।
ਜੀ, ਪਿੰਡ ਚੱਕ ਹੀਰਾ ਸਿੰਘ ਵਾਲਾ ਦੀ ਪੰਚਾਇਤ ਮੈਂਬਰ ਬੋਲ ਰਿਹਾ ਜੀ। ਆ ਸਾਡੇ ਸਕੂਲ ਨੂੰ ਜੋ ਰਿਫਾਈਨਰੀ ਵੱਲੋਂ ਐਲਈਡੀ ਦਿੱਤੀ ਗਈ ਹੈ, ਇਹਦਾ ਸਾਨੂੰ ਕੋਈ ਬਿੱਲ ਨਹੀਂ ਦਿੱਤਾ ਗਿਆ। ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਵੀ ਇਹ ਕਿੰਨੇ ਦਾ ਪ੍ਰੋਜੈਕਟ ਹੈ। ਇਹਨਾਂ ਨੇ ਸਾਢੇ ਤਿੰਨ ਚਾਰ ਲੱਖ ਰੁਪਇਆ ਪਾਇਆ, ਸਾਨੂੰ ਕੋਈ ਇਹਦਾ ਡੱਬਾ ਨਹੀਂ ਦਿੱਤਾ ਇਹਨਾਂ ਨੇ। ਅਸੀਂ ਅਸੀਂ ਉਹਦੇ ਵਿੱਚ ਦੇਖਿਆ ਵੀ ਉਹਦੇ 'ਚ ਇਹਨਾਂ ਨੇ ਸਾਢੇ ਤਿੰਨ ਚਾਰ ਲੱਖ ਰੁਪਇਆ ਬਿੱਲ ਪਾਇਆ ਪਿਆ ਡੱਬੇ ਤੇ, ਪਰ ਅੱਜ ਡੱਬਾ ਵੀ ਨਹੀਂ ਦੇ ਕੇ ਗਏ ਜੀ, ਨਾਲ ਹੀ ਲੈ ਗਏ। ਸਤਿ ਸ੍ਰੀ ਅਕਾਲ।
ਜਿਹੜੀ ਸਾਡੀ ਮੰਗ ਆ, ਉਹਦੇ ਬਾਰੇ ਕੋਈ ਸਾਨੂੰ ਉਹ ਨਹੀਂ ਕਰ ਸਕਦੇ ਵੀ ਸਾਨੂੰ ਡੱਗ ਦੀ ਮੰਗ ਆ, ਉਹਦਾ ਪਾਣੀ ਜੇ ਪੀਣਾ ਤਾਂ ਕੀ, ਜੇ ਨਹਾਉਣ ਨੂੰ ਪਾਣੀ, ਨਹਾਉਣ ਨੂੰ ਜੀ ਵੀ ਨਹੀਂ ਕਰਦਾ, ਉਹਦੇ ਬਾਰੇ ਸਾਨੂੰ ਵਰਤ ਨਹੀਂ ਦੇ ਸਕਦੇ।
ਉਹਦੇ ਉੱਤੇ ਕਿ ਬਣਦਾ ਨਹੀਂ, ਇਹੋ ਜਿਹੀਆਂ ਚੀਜ਼ਾਂ ਦਾ ਬਣਦਾ, ਧੱਕੇ ਨਹੀਂ ਪਾਈ ਜਾਂਦੇ। ਸਾਨੂੰ ਮਤਲਬ ਡੱਕ ਦੇਣਾ ਦੇ ਦਿਓ, ਨਹੀਂ ਸਾਡੇ ਨੂੰ ਪਤਾ ਨਾ
ਲੋੜ ਹੀ ਨਹੀਂ ਇਹ ਚੀਜ਼ਾਂ ਦੇ ਪਰ ਸਾਨੂੰ ਕੀ ਹੋਊ।
ਹਾਂਜੀ, ਮੈਂ ਰਾਈਏ ਪਿੰਡ ਤੋਂ ਸਰਪੰਚ ਸੇਵਾ ਸਿੰਘ ਜੀ। ਅਸੀਂ ਅੱਜ ਪਿੰਡ ਰਾਈਆ ਦੇ ਸਕੂਲ 'ਚ ਖੜੇ ਹਾਂ। ਸਾਡਾ ਪੰਜਵੀਂ ਦਾ ਸਕੂਲ ਹੈ। ਆਹ ਜੋ ਚੀਜ਼ ਮਨ ਜੋ ਸਾਡੇ ਮਾਸਟਰ ਸਾਹਿਬ ਲੈ ਕੇ ਆਏ ਜੀ, ਉਹ ਤਾਂ ਸਾਢੇ ਚੁਰਾਸੀ ਹਜ਼ਾਰ ਦੀ ਲੈ ਕੇ ਆਏ ਜੀ। ਕਿੰਨੀ ਇੰਚ? ਪੈਂਹਠ ਪਚੱਤਰ ਇੰਚ। ਤੇ ਜਿਹੜੀ ਆ ਰਿਫਾਈਨਰੀ ਦੇ ਕੇ ਗਈ ਹੈ ਜੀ, ਉਹ ਸਾਢੇ ਤਿੰਨ ਲੱਖ ਦੀ ਹੈ ਤੇ ਉਹਦੇ ਨਾਲ ਛੋਟੀ ਹੈ, ਪੈਂਹਠ ਇੰਚ ਹੈ। ਤੇ ਸਾਨੂੰ ਰਿਫਾਈਨਰੀ ਧੱਕੇ ਨਾਲ ਹੋਰ ਚੀਜ਼ਾਂ ਦੇਈ ਜਾਈ ਜਾਂਦੀ ਹੈ ਜਿਹੜੀ ਸਾਨੂੰ ਲੋੜ ਹੈ ਪਿੰਡ 'ਚ। ਸਾਡਾ ਪਾਣੀ ਗੰਦਾ ਹੈ, ਅਸੀਂ ਗੰਦਾ ਪਾਣੀ ਪੀ ਰਹੇ ਹਾਂ, ਸਾਡੇ ਵਾਟਰ ਬਾਕਸ ਦਾ ਬੁਰਾ ਹਾਲ ਹੈ। ਸਾਡੇ ਪਿੰਡ 'ਚ ਝੂਲੇ ਲਾ ਕੇ ਗਏ ਆ, ਉਹ ਲੱਖ ਰੁਪਏ ਦਾ ਆ ਸਕਦਾ ਹੈ ਤੇ ਪੰਜ ਲੱਖ ਦਾ ਬਿੱਲ ਪਾਇਆ ਪਿਆ ਜੀ। ਸਾਡੇ ਨਾਲ ਰਿਫਾਈਨਰੀ ਸ਼ਰੇਆਮ ਧੱਕਾ ਕਰ ਰਹੀ ਹੈ ਜੀ। ਸਾਡੀ ਇਹ ਮੰਗ ਹੈ ਵੀ ਸਾਡੇ ਪਾਣੀ ਪੀਣ ਯੋਗ ਬਣਾਉਣ। ਅਸੀਂ ਜਿੰਮਾਂ ਤੋਂ ਕੀ ਕਰਾਉਣਾ ਹੈ? ਜਿੰਮ ਤਾਂ ਅਸੀਂ ਫੇਰ ਹੀ ਮਾਰਾਂਗੇ ਜੇ ਸਾਨੂੰ ਪਾਣੀ ਪੀਣ ਯੋਗ ਮਿਲੂਗਾ। ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਰਿਫਾਈਨਰੀ ਇਸ ਕੰਮ ਤੋਂ ਬਾਜ਼ ਆ ਜੇ, ਨਹੀਂ ਅਸੀਂ ਉਹ ਤੇ ਐਕਸ਼ਨ ਲਵਾਂਗੇ। ਮੈਂ ਸੇਵਾ ਸਿੰਘ, ਸਰਪੰਚ ਪਿੰਡ ਰਾਈਏ।
ਦਿੰਦੇ ਨਹੀਂ ਗੇ, ਜਿਹੜੀ ਲੋੜ ਨਹੀਂ ਉਹ ਚੱਕ ਚੱਕ ਕੇ ਫੜਾਈ ਜਾਂਦੇ ਹੈਗੇ। ਜਿਹੜੀ ਚੀਜ਼ ਦੀ ਲੋੜ ਆ, ਉਹ ਦੇ ਹੀ ਨਹੀਂ ਰਹੇਗੇ।
ਕਿੰਨੇ ਕ ਬੰਦਿਆਂ ਨੂੰ ਦਵਾਈ ਦੇਤੀ?
ਦਵਾਈ ਤਾਂ ਹੁਣ ਕੀ ਪਤਾ ਕ- ਲੱਗਦਾ ਕਿੰਨੇ ਕੁ ਨੂੰ ਦੇਤੀ ਵਾ। ਆਖਣਗੇ ਸਾਡੀ ਤਿੰਨ ਸੌ ਬੰਦੇ ਦੀ ਦਵਾਈ ਆਈ ਹੈਗੀ, ਵੀ ਤਿੰਨ ਸੌ ਬੰਦੇ ਘਰ ਹੀ ਹੈਗਾ, ਹਜ਼ਾਰ ਘਰ ਆ ਘੱਟੋ ਘੱਟ, ਆਖਣਗੇ ਤਿੰਨ ਸੌ ਬੰਦੇ ਨੂੰ ਦਵਾਈ ਦੇਣੀ ਆ, ਉਦੋਂ ਬਾਅਦ ਦੂਜੇ ਕੀ ਕਰਨਗੇ?
ਕੀ ਮੰਗ ਕੀ ਕਰਦੇ ਹੋ ਵੀ ਕੀ ਹੋਣਾ ਚਾਹੀਦਾ?
ਮੰਗ ਤਾਂ ਸਾਡੀ ਇਹੀ ਵੀ ਸਾਰੀ ਦਵਾਈ ਆਵੇ ਜਾਂ ਤਾਂ ਪਸ਼ੂਆਂ ਦੀ।
ਹੂੰ।
ਫਿਰ ਐਂ ਰੋਜ਼ ਕੈਂਪ ਲਾਉਣ ਦਾ, ਦਿਖਾਵਾ ਕਰਨ ਦਾ ਕੀ ਫਾਇਦਾ ਸਰਕਾਰ ਨੂੰ ਵੀ ਅਸੀਂ ਇੰਨੀ ਦਵਾਈ ਵੰਡਤੀ।